ਲੋਕ ਸਭਾ ਚੋਣਾਂ ਨੂੰ ਲੈ ਕੇ ਹਲਕਾ ਇੰਚਾਰਜ ਅਤੇ ਪਨਗ੍ਰੇਨ ਪੰਜਾਬ ਦੇ ਚੇਅਰਮੈਨ ਸਰਦਾਰ ਬਲਦੇਵ ਸਿੰਘ ਮਿਆਦੀਆਂ ਦੇ ਵੱਲੋਂ ਹਲਕਾ ਰਾਜਾਸਾਂਸੀ ਦੇ ਸਰਹੱਦੀ ਪਿੰਡ ਭਿੰਡੀ ਸੈਦਾਂ ਵਿਖੇ ਪ੍ਰਧਾਨ ਲਖਵਿੰਦਰ ਸਿੰਘ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ door to door road show ਕੱਢਿਆ ਗਿਆ। ਇਸ ਮੌਕੇ ਤੇ ਜੁੜੇ ਇਕੱਠ ਨੂੰ ਸੰਬੋਧਨ ਕਰਦਿਆਂ ਮਿਆਦੀਆਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ ਜਿੰਨੀਆਂ ਵੀ ਗਰੰਟੀਆਂ ਨੇ ਪੰਜਾਬੀਆਂ ਨੂੰ ਦਿੱਤੀਆਂ ਗਈਆਂ ਸਨ, ਉਹ ਪੂਰੀਆਂ ਵੀ ਕੀਤੀਆਂ ਗਈਆਂ ਨੇ ਤੇ ਜਿਹੜੀਆਂ ਰਹਿ ਗਈਆਂ ਹਨ, ਉਹ ਵੀ ਜਲਦ ਹੀ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਤਾਂ ਇਸ ਮੌਕੇ ਪ੍ਰਧਾਨ ਲਖਵਿੰਦਰ ਸਿੰਘ ਭਿੰਡੀ ਸੈਦਾ ਨੇ ਵੀ ਇਕੱਠ ਨੂੰ ਸੰਬੋਧਨ ਕਰਦਿਆਂ ਆਪਣੇ ਵਿਚਾਰ ਸਾਂਝੇ ਕਰਦਿਆਂ ਕਿਹਾ ਕਿ ਉਹ ਪਿੰਡ ਭਿੰਡੀ ਸੈਦਾਂ ਦੇ ਵਿੱਚੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਗੇ ਅਤੇ ਲੋਕ ਸਭਾ ਦੇ ਵਿੱਚ ਭੇਜਣਗੇ। ਇਸ ਮੌਕੇ ਤੇ ਬਿੱਲਾ ਸਿੰਘ ਮੱਲੀ, ਨਿਸ਼ਾਨ ਸਿੰਘ ਮੱਲੀ, ਬਗੀਚਾ ਸਿੰਘ ਮੱਲੀ, ਗੋਪੀ, ਕਸ਼ਮੀਰ ਸਿੰਘ, ਵੀਰ ਸਿੰਘ, ਸ਼ਰਮਾ ਸਿੰਘ, ਮਹਿਲ ਸਿੰਘ, ਸੁਰਿੰਦਰ ਸਿੰਘ ਫੌਜੀ, ਸੂਰਤੀ ਸਿੰਘ, ਜਗੀਰ ਸਿੰਘ, ਮਲਕੀਤ ਸਿੰਘ, ਜੱਗਾ ਮੱਲੀ ਆਦਿ ਹਾਜ਼ਰ ਸਨ। ਤਾਂ ਇਸ ਮੌਕੇ ਬੜੇ ਹੀ ਉਤਸ਼ਾਹ ਦੇ ਨਾਲ ਰੋਡ ਸ਼ੋਅ ਕੀਤਾ ਗਿਆ। Door to door road show ਦੇ ਵਿੱਚ ਲੋਕਾਂ ਦਾ ਉਤਸ਼ਾਹ ਵੇਖਣ ਨੂੰ ਮਿਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ, ਪਿੰਡ ਭਿੰਡੀ ਸੈਦਾਂ, ਆਮ ਪਾਰਟੀ ਪ੍ਰਧਾਨ। ਜੋ ਕਿ ਸਾਡੇ ਬਲਦੇਵ ਸਿੰਘ ਮਿਆਦੀਆਂ, ਉਹਨਾਂ ਨੇ ਸਾਡੇ ਆਉਣ ਦੇ ਰੋਡ ਸ਼ੋਅ ਕਰਨ ਦਾ ਸਾਨੂੰ ਸੱਦਾ ਦਿੱਤਾ ਹੈ, ਉਹਨਾਂ ਦਾ ਨਿੱਘਾ ਸਵਾਗਤ ਕਰਨਾ ਚਾਹੁੰਦੇ ਹਾਂ ਤੇ ਵੱਧ ਤੋਂ ਵੱਧ ਲੀਡ ਨਾਲ ਅਸੀਂ ਉਹਨਾਂ ਨੂੰ ਵੋਟਾਂ ਤੋਂ ਧਾਰੀਵਾਲ ਸਾਹਿਬ ਨੂੰ ਜਿਤਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਇੱਕ ਰੋਡ ਸ਼ੋਅ ਕੀਤਾ ਆ। ਸਾਡੇ ਬਲਾਕ ਪ੍ਰਧਾਨ ਨੇ ਸਰਦਾਰ ਦਵਿੰਦਰ ਸਿੰਘ ਭੁੱਲਰ, ਉਹਨਾਂ ਦੇ ਜਿੰਨੇ ਪਿੰਡ ਪੈਂਦੇ ਸੀ ਉਹਨਾਂ ਦੇ ਬਲਾਕ ਦੇ ਵਿੱਚ ਗਿਆਰਾਂ ਪਿੰਡ ਸੀ। ਸੋ ਅੱਜ ਉਹਨਾਂ ਦਾ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਇੱਕ ਰੋਡ ਸ਼ੋਅ ਕੀਤਾ, ਬੜਾ ਉਤਸ਼ਾਹ ਮਿਲਿਆ। ਲੋਕ ਵਿਚਾਰੇ ਰੋਡ ਦੇ ਉੱਪਰ ਧੁੱਪ ਦੇ ਵਿੱਚ ਵੀ ਖੜੇ ਸੀ, ਗਰਮੀ ਦੇ ਵਿੱਚ ਵੀ ਖੜੇ ਸੀ। ਸੋ ਬਹੁਤ ਵਧੀਆ ਹੁੰਗਾਰਾ ਮਿਲਿਆ, ਜਿੱਥੇ ਕਿ ਆਮ ਆਦਮੀ ਪਾਰਟੀ ਦਾ ਔਰ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਜੀ ਦਾ ਸੀ ਜਿਹੜਾ ਕਿ ਡਟ ਕੇ ਜਿਹੜਾ ਕਿ ਲੋਕਾਂ ਨੇ ਕਿਹਾ ਕਿ ਅਸੀਂ ਸਾਥ ਦੇਵਾਂਗੇ। ਸੋ ਇਸ ਕਰਕੇ ਆ ਕਿ ਇਸ ਰੋਡ ਤੇ ਬਹੁਤ ਉਤਸ਼ਾਹ ਪਾਇਆ ਗਿਆ, ਸਾਰੇ ਵੱਖ-ਵੱਖ ਪਿੰਡਾਂ ਤੋਂ ਵੀਰ ਆਏ ਵੀ। ਹੁਣ ਵੀ ਅਸੀਂ ਆ ਜਿਹੜਾ ਭਿੰਡੀਆਂ ਦਾ ਜਿਹੜਾ ਪ੍ਰੋਗਰਾਮ ਸੀ, ਸੋ ਲੀਕਿਆ ਨਹੀਂ ਸੀ ਕੋਈ ਵੀ। ਸੋ ਇਹ ਸੌੜੀਆਂ ਆਣ ਕੇ ਪ੍ਰੋਗਰਾਮ ਬਣਿਆ ਕਿ ਆਪਾਂ ਇਹਦੀ ਚੱਲ ਜੀ, ਸਾਡੇ ਇੱਥੇ ਲੱਖਾ ਵੀਰ ਜਿਹੜੀ ਅਗਵਾਈ ਕਰ ਰਿਹਾ ਇੱਥੋਂ। ਸੋ ਮੇਰਾ ਖਿਆਲ ਹੈ ਕਿ ਪੰਜ ਸੱਤ ਮਿੰਟ ਦੇ ਵਿੱਚ ਹੀ ਇਹਨਾਂ ਨੇ ਸਾਰਿਆਂ ਵੀਰਾਂ ਨੇ, ਤੁਸੀਂ ਦੇਖ ਹੀ ਸਕਦੇ ਕਿ ਕਿੱਡਾ ਭਾਰੀ ਇਕੱਠ ਜਿਹੜਾ ਕਿ ਇਹਨਾਂ ਵੀਰਾਂ ਨੇ ਕੀਤਾ ਹੈ। ਸੋ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਲੀਡ ਦੇ ਨਾਲ ਰਾਜਾਸਾਂਸੀ ਹਲਕੇ ਦੇ ਵਿੱਚੋਂ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ ਨੂੰ ਅਸੀਂ ਜਿਤਾ ਕੇ ਜਿਹੜਾ ਕਿ ਉੱਥੇ ਭੇਜਾਂਗੇ। ਧੰਨਵਾਦ।
Chardikla Time TV ਲਈ ਚੋਗਾਵਾਂ ਤੋਂ ਸੁਬੇਗ ਸਿੰਘ ਸੋਨਾ ਦੀ ਖਾਸ ਰਿਪੋਰਟ।